ਤੇ ਫਿਰ ਪੱਕੀ ਗੱਲ ਆ ਵੀ ਇੱਥੇ ਕੁਛ ਨਾ ਕੁਛ ਹੋਊਗਾ। ਅਸੀਂ ਵੀ ਫੈਸਲਾ ਕਰਕੇ ਆਏ ਆ, ਅਸੀਂ ਵੀ ਫੈਸਲਾ ਕਰਕੇ ਹੁਣ ਤੁਰੇ ਆ। ਐ ਨਹੀਂ ਵੀ ਰੋਜ਼ ਕੁੱਟ ਖਾ ਕੇ ਅਸੀਂ ਚੱਲ ਜਾ ਕਰੀਏ, ਇਹ ਸਾਡੇ ਕੋਲ ਵੀ ਨਹੀਂ ਹੁੰਦਾ। ਕੋਈ ਨਾ ਸਾਨੂੰ ਵੀ ਬੁੜੀਆਂ ਪੁੱਛਦੀਆਂ ਘਰ ਦੇ ਵਿੱਚ ਕੀ ਕਰਕੇ ਆਏ ਜੀ, ਬੜੀ ਤਿਆਰੀ ਨਾਲ ਗਏ ਹੋ। ਅਸੀਂ ਵੀ ਦੱਸਣਾ ਤਾਂ ਫਿਰ ਦੱਸ ਦਾਂਗੇ ਜਿੱਦਣ ਇੱਕ ਅੱਧਾ ਬਾਪੂ ਇੱਥੇ ਝੜ ਗਿਆ, ਸਾਰਿਆਂ ਨੂੰ ਪਤਾ ਲੱਗ ਜਾਣਾ ਵੀ ਆਹ ਸਾਰਾ ਕੁਝ ਹੋ ਗਿਆ। ਇਹ ਫੈਸਲਾ ਕਰ ਲਓ ਆਪਣੇ ਆਈ ਜੀ ਤੋਂ, ਆਪਣੇ ਐਸਐਸਪੀ ਤੋਂ ਫੈਸਲਾ ਕਰ ਲਓ ਕਿੰਨੇ ਮਾਰਨੇ ਆ, ਅਸੀਂ ਮਰਨ ਨੂੰ ਤਿਆਰ ਆ। ਮਸ਼ੀਨ ਤੁਹਾਡੀ ਰੋਕੀ ਆ, ਅਧਿਕਾਰੀ ਇੱਥੇ ਆਵੇ, ਸਾਡੇ ਨਾਲ ਗੱਲ ਕਰੇ ਤੇ ਜਿਹੜੀ ਕਮਿਟਮੈਂਟ ਇਹ ਤਾਂ ਲਿਖਤੀ ਕਰੇ ਤੇ ਜਿੰਨਾ ਚਿਰ ਵਾਰਡ ਨਹੀਂ ਆਉਂਦੇ ਨਵੇਂ ਵਾਰਡ, ਯਾਰ ਇਹ ਆਖਣ ਆਰਬਿਟ੍ਰੇਸ਼ਨ ਬਹਿ ਗਿਆ, ਉਹਦੀ ਤੇ ਬਾਂਹ ਮਰੋੜ ਕੇ ਕਰਾ ਲਾਂਗੇ ਅਸੀਂ। ਆਹ ਨੈਸ਼ਨਲ ਹਾਈਵੇ ਆਈ ਜੀ ਨਾਲ ਸਾਡੇ ਨਾਲ ਬੈਠੇ ਆ, ਆਂਦੇ ਜੀ ਬਿਲਕੁਲ ਇਹ ਹੁਣ ਕੋਈ ਗੱਲ ਨਹੀਂ, ਅੱਗੇ ਤਾਂ ਜਾਣਾ ਸੀ ਕੋਰਟ ਦੇ ਵਿੱਚ, ਹੁਣ ਆਰਬਿਟ੍ਰੇਸ਼ਨ ਆ, ਅਸੀਂ ਆਰਬਿਟ੍ਰੇਸ਼ਨ ਦੀ ਬਾਂਹ ਮਰੋੜ ਕੇ ਕਰਾ ਲਾਂਗੇ। ਤੇ ਜਦੋਂ ਆਰਬਿਟ੍ਰੇਸ਼ਨ ਬਹਿ ਗਿਆ, ਮਰੋੜੋ ਬਾਂਹ ਹੁਣ, ਕੀ ਤਮਾਸ਼ਾ, ਬਾਂਹ ਮਰੋੜ ਕੇ ਤੇ ਕਰਾਓ। ਆਹ ਜਿਹੜਾ ਰੋਜ਼ ਦਾ ਕੁੱਤਖਾਨਾ ਸਾਡੇ ਕੋਲ ਨਹੀਂ ਹੁੰਦਾ, ਕਿਉਂਕਿ ਅਸੀਂ ਵੀ ਘਰਾਂ 'ਚ ਆਪਣੇ ਪਰਿਵਾਰਾਂ 'ਚ ਰਾਜੇ ਬੈਠੇ, ਅਸੀਂ ਆਪਣੇ ਘਰਾਂ 'ਚ ਬੈਠੇ ਹਾਂ, ਪਰ ਚਿੱਕੜਾਂ ਦੇ ਵਿੱਚ ਜਦੋਂ ਸਾਨੂੰ ਵੜਨਾ ਪੈਂਦਾ ਬੜੀਆਂ ਮੁਸ਼ਕਲਾਂ ਹੁੰਦੀਆਂ। ਮੈਂ ਚਾਹੁੰਦਾ ਪੁਲਿਸ ਵਾਲੇ ਵੀਰਾਂ ਨੂੰ, ਜਿਹੜਾ ਇਹਨਾਂ ਦਾ ਕੋਈ ਕਮਾਂਡੈਂਟ ਆ, ਨਿਮਰਤਾ ਸਹਿਤ ਬੇਨਤੀ ਕਰਦੇ ਹਾਂ, ਉੱਤੇ ਗੱਲ ਕਰ ਲਓ। ਅਸੀਂ ਆਪਣੇ ਨਾਲ ਭਿੜਨਾ ਨਹੀਂ ਚਾਹੁੰਦੇ। ਇੱਥੋਂ ਦਾ ਡੀਸੀ ਭੇੜ ਕਰਾਉਣਾ ਚਾਹੁੰਦਾ, ਭਗਵੰਤ ਮਾਨ ਕਰਾਉਣਾ ਚਾਹੁੰਦਾ, ਤੇ ਜੇ ਚਾਹੁੰਦੇ ਆ ਤੇ ਫੇਰ ਭੇੜ ਹਰ ਹਾਲ ਦੇ ਵਿੱਚ ਆਊਗਾ। ਮੇਰੀਆਂ ਬੇਨਤੀਆਂ, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਕਿਸਾਨਾਂ ਦੀ ਕਿਰਤ ਕਰਨ ਵਾਲਿਆਂ ਦਾ ਏਕਾ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਪੰਜਾਬ ਦਾ ਭਗਵੰਤਾ, ਕੇਂਦਰ ਦਾ ਮੋਦੀ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਬਿਨਾਂ ਮੁਆਵਜ਼ਾ ਦਿੱਤਿਆਂ ਜ਼ਮੀਨਾਂ ਦੇ ਕਬਜ਼ੇ ਨਹੀਂ ਹੋਣ ਦਿਆਂਗੇ, ਨਹੀਂ ਹੋਣ ਦਿਆਂਗੇ, ਨਹੀਂ ਹੋਣ ਦਿਆਂਗੇ। ਜੀਣਾ ਹੈ ਤੇ ਮਰਨਾ ਸਿੱਖੋ, ਜੀਆਂਗੇ ਜਾਂ ਮਰਾਂਗੇ, ਜ਼ਮੀਨਾਂ ਦੀ ਰਾਖੀ ਕਰਾਂਗੇ, ਜੀਆਂਗੇ ਜਾਂ ਮਰਾਂਗੇ, ਜ਼ਮੀਨਾਂ ਦੀ ਰਾਖੀ ਕਰਾਂਗੇ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਬੱਚਾ ਬੱਚੀ ਝੋਕ ਦਿਆਂਗੇ, ਜ਼ਮੀਨਾਂ ਦੇ ਕਬਜ਼ੇ ਰੋਕ ਦਿਆਂਗੇ, ਬੱਚਾ ਬੱਚੀ ਝੋਕ ਦਿਆਂਗੇ, ਜ਼ਮੀਨਾਂ ਦੇ ਕਬਜ਼ੇ ਰੋਕ ਦਿਆਂਗੇ। ਧੰਨਵਾਦ ਜੀ। ਆਓ ਸਾਨੀਆ ਸਾਹਿਬ।
ਸੂਬੇ ਦੇ ਆਗੂ ਸੁਰਿੰਦਰ ਸਿੰਘ ਤਾਲਾ, ਹਰਿੰਦਰ ਸਿੰਘ ਮਸਾਨੀਆ ਜੀ ਤੇ ਹੋਰ ਸਾਡੇ ਜਿਹੜੇ ਉਹਨਾਂ ਦੇ ਵਰਕਰ, ਉਹਨਾਂ ਡੱਕ ਦਿੱਤੇ ਤੇ ਜਿਹੜਾ ਪ੍ਰਸ਼ਾਸਨ ਬਹੁਤ ਭਾਰੀ ਤਾਦਾਦ ਦੇ ਵਿੱਚ ਪਹੁੰਚਿਆ ਨੰਗਲ ਝੌਰ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਨੰਗਲ ਝੌਰ ਦੇ ਵਿੱਚ ਆ ਤੁਹਾਨੂੰ ਖੇਤ ਵੀ ਦੱਸਾਂਗੇ। ਆ ਜਿਹੜਾ ਝੋਨਾ ਵਾਹ ਦਿੱਤਾ, ਇਹਦਾ ਇੱਕ ਰੁਪਈਆ ਨਹੀਂ ਪਿਆ। ਧੱਕੇ ਨਾਲ ਸਰਕਾਰ ਜ਼ਮੀਨ ਹੜਪ ਰਹੀ ਹੈ। ਸਾਡੇ ਸੂਬੇ ਦਾ ਵੀ ਹਰਿੰਦਰ ਸਿੰਘ ਜੀ ਤੇ ਤਾਲਾ ਜੀ।
ਸਾਡੇ ਨਾਲ।
ਇਹ ਵਤੀਰਾ ਜਿਹੜਾ ਇੱਥੇ ਕੀਤਾ ਜਾਂਦਾ ਬੜਾ ਮਾੜਾ।
ਸੰਬੋਧਨ ਕਰ ਰਹੇ ਆ, ਤੁਹਾਨੂੰ ਉਧਰ ਵੀਡੀਓ ਕਰਦੇ ਆ।
ਤੇ ਮੈਨੂੰ ਲੱਗਦਾ ਜਿਹੜਾ ਪ੍ਰਸ਼ਾਸਨ ਦਾ ਰਵੱਈਆ ਵਾ, ਜਿੰਨਾ ਚਿਰ ਗੁਰਦਾਸਪੁਰ ਦੇ ਵਿੱਚ ਬੰਦੇ ਨਾ ਮਰੇ, ਓਨਾ ਚਿਰ ਨਾ ਤੇ ਭਗਵੰਤ ਮਾਨ ਦੀ ਗ- ਜਾਗ ਖੁੱਲਣੀ ਆ ਤੇ ਨਾ ਖੁੱਲਣੀ ਆ ਜਾਗ ਉੱਪਰ ਮੋਦੀ ਦੀ ਜਾਗ ਖੁੱਲਣੀ ਆ। ਸਾਨੂੰ ਲੱਗਦਾ ਵਾ ਯਾਰ ਸਤਾਰਾਂ ਅਠਾਰਾਂ ਭੇੜ ਤੇ ਇਹਨਾਂ ਨਾਲ ਹੋ ਗਏ ਆ। ਅਸੀਂ ਵਰੀ ਰੱਖਦੇ ਆ, ਆਪਣੇ ਸਬਰ ਇਹਨਾਂ ਰੱਖੀਦਾ ਵੀ ਯਾਰ ਕੋਈ ਗੱਲ ਨਹੀਂ। ਤੁਸੀਂ ਜਿਹੜਾ ਵਾ ਸਰ ਕੋਈ ਨਹੀਂ ਬੰਦੇ ਚਲਾ ਜਿਸ ਤਰ੍ਹਾਂ ਆਪਾਂ ਤੁਸੀਂ ਜਿਹੜਾ ਵਾ ਬਹਿ ਕੇ ਨਿਕਲੋ।
ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੀ ਜਾਓ ਵੀਰ। ਨੰਗਲ ਝੌਰ ਪਿੰਡ ਆ ਜ਼ਮੀਨ ਉੱਥੇ ਡੱਕੀ ਆ ਜਿੱਥੇ ਕਿਸਾਨ ਦੇ ਪੈਸੇ ਨਹੀਂ ਗਏ ਪਏ, ਬਾਕੀ ਨਹੀਂ ਡੱਕਦੀ ਜਥੇਬੰਦੀ।
ਭੈਣੀ ਬਾਂਗਰ ਦਿਹਾੜੀ ਦਿਹਾੜੀ
ਤੇ ਜਿਹੜਾ ਪ੍ਰਸ਼ਾਸਨ ਤੇ ਜਿਹੜੀਆਂ ਤਗੜੀਆਂ ਡਾਂਗਾਂ ਸਾਡੇ ਮਾਰੇ, ਉਹ ਵੀ ਵੀਡੀਓ ਤੁਹਾਨੂੰ ਦਵਾਂਗੇ।
ਰਾਤਾਂ ਨੂੰ ਰਹਿ, ਦਿਨਾਂ ਨੂੰ ਰਹੇ, ਅਸੀਂ ਫੇਰ ਵੀ ਬੇਸ਼ਰਮਾਂ ਨੂੰ ਤੁਹਾਡੇ ਟੇਬਲ ਤੇ ਆ ਜਾਂਦੇ ਗੱਲਬਾਤ।
ਕਰ ਦਿਓ ਵੀਡੀਓ ਸ਼ੇਅਰ। ਜ਼ਿਲ੍ਹਾ ਗੁਰਦਾਸਪੁਰ, ਪਿੰਡ ਨੰਗਲ ਝੌਰ ਦੇ ਵਿੱਚ ਜੰਮੂ ਕਟਰਾ ਐਕਸਪ੍ਰੈਸ।
ਅਸੀਂ ਆਈਡੀ ਖਲੋਤੀ ਆ। ਕਿਸੇ ਨੂੰ ਕਹਿ ਦਿਓ ਜਾ।
ਆ ਜ਼ਮੀਨ ਦਾ ਰੌਲਾ ਜਿੱਥੇ ਇੱਕ ਰੁਪਈਆ ਨਹੀਂ ਪਿਆ ਤੇ ਝੋਨਾ ਜਿਹੜਾ ਝੋਨੇ ਦਾ ਖਰਚ ਲਾਗਤ ਦੀ ਦਸ ਹਜ਼ਾਰ ਰੁਪਈਆ ਆ ਗਈ ਹੈ ਝੋਨੇ ਦੀ ਲਾਗਤ। ਇਹ ਹੁਣ ਇਸੇ ਪ੍ਰਸ਼ਾਸਨ ਅੱਜ ਆਰ ਪਾਰ ਦੀ ਲੜਾਈ ਜਿਹੜੀ ਆ, ਅੱਜ ਆਰ ਪਾਰ ਦੀ ਲੜਾਈ ਲੜੀ ਜਾਊਗੀ। ਰੋਜ਼ ਰੋਜ਼ ਸਾਡੇ ਕੋਲ ਨਹੀਂ ਆਇਆ ਜਾਂਦਾ।
ਕਾਕਾ, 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 ਇਹਨਾਂ ਨੂੰ ਕੁਝ ਨਾ, ਇਹਨਾਂ ਦੀਆਂ ਸਹਿ ਲਾਂਗੇ, ਇਹਨਾਂ ਦੀਆਂ ਸਹਿ ਲਾਂਗੇ। ਸਾਡੇ ਆ ਜਿੱਥੇ ਲੜਾਈ ਆ ਸਾਨੂੰ ਪਤਾ। ਤੁਸੀਂ ਇਹਨਾਂ ਨੂੰ ਤੋੜ ਦਿੰਦੇ ਜੇ। ਗੁਰਦਾਸਪੁਰ ਦੇ ਡੀਸੀ ਨੂੰ ਆਖੋ ਇੱਥੇ ਆਵੇ, ਇੱਥੇ ਆਵੇ, ਅਸੀਂ ਸਖਤ ਗੱਲਾਂ ਕਰਾਂਗੇ ਅੱਜ। ਇੱਥੇ ਆਵੇ, ਤੁਸੀਂ ਉਹਨਾਂ ਦੀ ਕਰੋ ਸੁਰੱਖਿਆ, ਅਸੀਂ ਵੇਖਾਂਗੇ ਫਿਰ ਉਹਦੇ ਨਾਲ ਗੱਲ ਕਰੋ। ਯਾਰ ਕੀ ਤਮਾਸ਼ਾ? ਪਹਿਲਾਂ ਤੁਸੀਂ ਟੇਬਲ ਤੇ ਗੱਲ ਕਰੋ ਸਾਡੇ ਨਾਲ ਤੇ ਟੇਬਲ ਤੇ ਗੱਲਾਂ ਕਰਕੇ ਮੁੱਕਰ ਜੋ ਤੇ ਹਰ ਪੰਜਵੇਂ ਚੌਥੇ ਦਿਨ ਮੀਟਿੰਗ ਸੱਦੋ, ਆਹ ਕੁਛ ਕਰੋ। ਸਾਨੂੰ ਕੋਈ ਆਖਿਆ ਵਾਰਡ ਦਿਓ, ਅਸੀਂ ਬੰਦੇ ਵਾਰਡ ਦੇ ਤੇ ਵੀ ਲਾਓ, ਇਹਨਾਂ ਦੀਆਂ ਪਟੀਸ਼ਨਾਂ ਪਾ ਲਓ, ਤੁਸੀਂ ਉਹ ਸਾਰਾ ਕੁਝ ਕਰੇ। ਤੇ ਸਾਨੂੰ ਲੱਗਦਾ ਗੱਲ ਇਸ ਪਾਸੇ ਨੂੰ ਗੁਰਦਾਸਪੁਰ ਦੇ ਵਿੱਚ ਜਾਣੀ ਆ। ਅੱਗੇ ਵੀ ਦੇਖਿਆ ਜਦੋਂ ਇਹੋ ਜਿਹੀਆਂ ਗੱਲਾਂ ਹੋਣ, ਜਦੋਂ ਪ੍ਰਸ਼ਾਸਨ ਲਗਾਤਾਰ ਆਪਣੀ ਜਿਹੜੀ ਜ਼ਿੰਮੇਵਾਰੀ ਆ ਉਹ ਜ਼ਿੰਮੇਵਾਰੀ ਤੋਂ ਭੱਜਦਾ ਹੋਵੇ ਤੇ ਉਹ ਖਿੱਤੇ ਦੇ ਵਿੱਚ ਨੁਕਸਾਨ ਹੁੰਦੇ ਹੁੰਦੇ ਆ। ਅਸੀਂ ਨਹੀਂ ਕਰਨਾ ਚਾਹੁੰਦੇ। ਅਸੀਂ ਅਮਨ ਪਸੰਦ ਲੋਕ ਆ। ਆ ਝੋਨਾ ਲਾ ਕੇ ਆਪਣਾ ਛੋਟਾ ਮੋਟਾ ਕਾਰੋਬਾਰ ਕਰਕੇ ਦੋ ਕਿੱਲਿਆਂ ਦੀ ਚੌਂ ਕਿੱਲਿਆਂ ਦੇ ਵਿੱਚ ਰੋਟੀ ਰੋਜੀ ਜਿਹੜੀ ਕਮਾਉਣ ਡਏ, ਖਾਣ ਡਏ ਆ। ਚਾਲੀ ਪੰਜਾਹ ਹਜ਼ਾਰ ਕਿੱਲਾ ਹੋਰ ਭਗਵੰਤ ਮਾਨ ਨੇ ਅਰਬਨ ਕਲੋਨੀਆਂ ਨੂੰ ਦੇਣ ਦੀ ਗੱਲ ਕੀਤੀ ਆ। ਦੱਸੋ ਕਿਹੜੇ ਪਾਸੇ ਜਾਈਏ? ਆਹ ਮੁੰਡੇ ਜਦੋਂ ਪੁਲਿਸ 'ਚ ਕਰਾਏ ਅਸੀਂ, ਪਤਾ ਨਹੀਂ ਸਾਡੇ ਪਿਓਆਂ ਨੇ, ਸਾਡੇ ਭਰਾਵਾਂ ਨੇ ਕਿੰਨੀ ਕਿੰਨੀ ਰਿਸ਼ਵਤ ਦੇ ਕੇ ਤੇ ਕਿੰਨੇ ਕਿੰਨੇ ਪਾਪੜ ਵੇਲ ਕੇ ਮੰਤਰੀਆਂ ਸੰਤਰੀਆਂ ਦੇ ਵਿੱਚ ਪੁਲਿਸ ਦੇ ਵਿੱਚ ਇਹ ਕਰਾਏ ਆ। ਇਹ ਵੀ ਤਨਖਾਹ ਜਿਹੜੀ ਸਾਡੀ ਸਾਡੇ ਘਰਾਂ ਨੂੰ ਆਉਂਦੀ ਆ, ਨਾਲ ਜ਼ਮੀਨ ਆ, ਨਾਲ ਥੋੜੀ ਮੋੜੀ ਸਾਡੇ ਘਰਾਂ ਦੇ ਵਿੱਚ ਤਨਖਾਹ ਆਉਂਦੀ ਆ ਤੇ ਫੇਰ ਜਾ ਕੇ ਸਾਡੇ ਬੱਚੇ ਪਲਦੇ ਆ। ਮੇਰੀ ਨੌਕਰੀ ਵੀ ਬੱਚੇ ਨਹੀਂ ਪਾਲਦੀ। ਸਾਨੂੰ ਸਾਰੀਆਂ ਗੱਲਾਂ ਦਾ ਪਤਾ, ਅਸੀਂ ਕਿਹੜੀ ਨਹੀਂ ਜਾਣਦੇ, ਸਾਰੀਆਂ ਜਾਣਦੇ ਆ। ਪਰ ਜਿਹੜੇ ਹਾਲਾਤ ਤੇ ਅਫਸਰਸ਼ਾਹੀ ਜਿੰਨੀ ਵਿਗੜੀ ਆ ਗੁਰਦਾਸਪੁਰ ਦੀ, ਤੋਰ ਦੇਣਾ ਤੇ ਆਪ ਏਸੀ 'ਚ ਬਹਿ ਜਾਣਾ ਇੱਥੇ ਆਓ, ਇੱਥੇ ਬਹਿ ਕੇ ਗੱਲ ਕਰਦੇ ਆ। ਤੁਸੀਂ ਵੀ ਆਪਣੀ ਫੋਰਸ ਸੱਦ ਲਓ, ਹੋਰ ਅਸੀਂ ਵੀ ਆਪਣੀ ਜਿਹੜੀ ਫੋਰਸ ਆ ਅਸੀਂ ਵੀ ਸੱਦ ਲੈਂਦੇ ਆ ਤੇ ਅੱਜ ਨਿਬੇੜਾ ਕਰਕੇ ਜਾਣਾ। ਅਵਾਰਡ ਲਿਆਓਗੇ, ਜਿਹੜੇ ਨਵੇਂ ਅਵਾਰਡ ਆ ਉਹ ਲੈ ਕੇ ਆਓਗੇ ਤੇ ਫੇਰ ਜ਼ਮੀਨਾਂ ਚੋੜੋਗੇ। ਬਿਲਕੁਲ ਇਹ ਜ਼ਮੀਨਾਂ ਦੇ ਵਿੱਚ ਅਹ, ਤੁਹਾਨੂੰ ਨਹੀਂ ਰੋਕਾਂਗੇ ਜੇ ਤੁਸੀਂ ਅਵਾਰਡ ਨਹੀਂ ਲਿਆਉਂਦੇ।